ਲਈ ਤਾਂ ਇੱਥੇ ਪਤਾ ਲੱਗਦਾ ਨਾ ਵੀ ਕਾਲੇ ਬੰਦੇ ਦੀ ਕੋਈ ਕਦਰ ਨਹੀਂ। ਬਾਹਰ ਤਾਂ ਚਲੋ ਹਰ ਕਿਸਮ ਦੇ ਲੋਕ ਫਿਰਦੇ ਰਹਿੰਦੇ ਹਨਾ। ਕੱਲ ਮੇਰੇ ਕੋਲੇ Master Saleem ਭਾਜੀ ਦੀ ਵੀਡੀਓ ਕਾਲ ਆ ਗਈ ਕੁਦਰਤੀ।
ਅੱਛਾ।
ਮੈਨੂੰ ਕਹਿੰਦੇ, ਓਏ Harsimran ਭਾਜੀ, ਤੇਰਾ ਤਾਂ ਮੇਰੇ ਨਾਲੋਂ ਵੀ ਬੇੜਾ ਗਰਕ ਹੋਇਆ ਪਿਆ। ਪ੍ਰੋਡਕਸ਼ਨ ਤੇ ਜਿਹੜੇ ਕੰਮ ਕਰਦੇ ਆ, ਉਹ ਵੀ ਨਹੀਂ ਚੱਜ ਨਾਲ ਉਹ ਕਰਦੇ ਹਨਾ, ਰਿਸਪੌਂਸ ਦਿੰਦੇ।
ਸੱਚੀ?
ਹਾਂ, ਕਹਿੰਦਾ ਮੈਂ ਦੱਸਿਆ, ਮੈਂ ਕਿਹਾ ਉਰੇ ਆ ਓਏ, ਤੁਹਾਨੂੰ ਪਤਾ ਮੈਂ ਕੌਣ? ਹਾਂਜੀ ਭਾਈ, ਹਾਂਜੀ ਭਾਜੀ। ਉਹ ਮੈਂ ਕਿਹਾ ਖਜਰੋ Harsimran, ਕਹਿੰਦੇ ਹੈ ਭਾਜੀ।
ਆਪਣੇ ਆਪ ਨੂੰ ਇਸ ਲੁੱਕ ਦੇ ਵਿੱਚ ਅੱਜ ਵੇਖ ਰਹੇ ਹੋ, ਕਿੱਦਾਂ ਦਾ ਲੱਗ ਰਿਹਾ?
ਮੈਨੂੰ ਕੋਈ ਇਸ ਤਰ੍ਹਾਂ ਦਾ ਮੈਂ ਦੇਖਿਆ ਵੈਸੇ ਨਾ ਕੋਈ ਕੁੜੀ ਦੇਵੇ।
ਕਿ ਅੱਗੇ ਵੀ ਤੁਸੀਂ ਜਿਹੜੇ ਐਕਸਪੀਰੀਅੰਸ ਐਕਸਪੈਰੀਮੈਂਟ ਜਿਹੜੇ ਆ ਉਹ ਕਰਦੇ ਰਹੋ। ਇਸ ਵਾਰ ਵੀ ਕੁਝ ਵੱਖਰਾ ਹੀ ਲੈ ਕੇ ਆ ਰਹੇ ਹੋ।
ਫਿਲਮਾਂ ਲੋਕ ਜਦੋਂ ਜਾਂਦੇ ਆ ਨਾ, ਲੋਕ ਐਂਟਰਟੇਨਮੈਂਟ ਦੇ ਲਈ ਜਾਂਦੇ ਆ ਹਨਾ। ਸੋ ਇੰਨਾ ਕੁ ਪ੍ਰੋਮਿਸ ਜ਼ਰੂਰ ਕਰਦੇ ਆ। ਇਸ ਵਾਰ ਅਸੀਂ ਫਿਲਮ ਤੁਹਾਡੇ ਹਿਸਾਬ ਨਾਲ ਹੀ ਬਣਾ ਰਹੇ ਹਾਂ ਅਤੇ ਬਹੁਤ ਤੁਸੀਂ ਇੰਜੋਏ ਕਰੋਗੇ।
ਸਕ੍ਰਿਪਟ ਪੜ੍ਹ ਲਈ ਹੈ ਸਾਰੀ?
ਸਕ੍ਰਿਪਟ ਤਾਂ ਬਹੁਤ ਟਾਈਮ ਦੀ ਪੜ੍ਹੀ ਹੋਈ, ਅੱਜ ਦੇ ਡਾਇਲੋਗ ਪੜ੍ਹੀ ਜਾਂਦਾ ਸੀ ਮੈਂ। ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਐਂਡ ਦੁਬਾਰਾ ਮੁਲਾਕਾਤ ਹੋ ਰਹੀ ਹੈ ਇੰਡੀਆ ਦੇ ਵਿੱਚ ਇਸ ਸ਼ੂਟ ਤੇ। ਕਿਵੇਂ ਦਾ ਲੱਗ ਰਿਹਾ ਹੈ ਇੱਥੇ ਸ਼ੂਟ ਕਰਕੇ ਹੁਣ? ਇੱਥੇ ਹਰਜੋਤ ਹੁਣਾਂ ਨਾਲ ਪਹਿਲਾਂ ਵੀ ਸ਼ੂਟ ਕੀਤਾ ਹੈ ਨਾ, ਬਾਕੀ ਟੀਮ ਨਾਲ ਵੀ ਪਹਿਲਾਂ ਕਰ ਚੁੱਕੇ ਹੋ।
ਅਸਲੀ ਤਾਂ ਇੱਥੇ ਪਤਾ ਲੱਗਦਾ ਨਾ ਵੀ ਕਾਲੇ ਬੰਦੇ ਦੀ ਕੋਈ ਕਦਰ ਨਹੀਂ। ਬਾਹਰ ਤਾਂ ਚਲੋ ਹਰ ਕਿਸਮ ਦੇ ਲੋਕ ਫਿਰਦੇ ਰਹਿੰਦੇ ਹਨਾ। ਅੱਗੇ ਕੱਲ ਮੇਰੇ ਕੋਲੇ Master Saleem ਭਾਜੀ ਦੀ ਵੀਡੀਓ ਕਾਲ ਆ ਗਈ ਕੁਦਰਤੀ।
ਅੱਛਾ।
ਮੈਨੂੰ ਕਹਿੰਦੇ, ਓਏ Harsimran ਭਾਜੀ, ਤੇਰਾ ਤਾਂ ਮੇਰੇ ਨਾਲੋਂ ਵੀ ਬੇੜਾ ਗਰਕ ਹੋਇਆ ਪਿਆ ਹੈਂ। ਤੇ ਪਰ ਨਹੀਂ, it's fun, ਸਾਰਾ ਵਧੀਆ ਚੱਲੀ ਜਾਂਦਾ। ਪਰ ਸੱਚੀ ਇੱਥੇ ਨਾ ਵਿਚਾਰੇ, ਮਤਲਬ ਵਿਚਾਰੇ ਤਾਂ ਕਾਹਦੇ ਮੈਂ ਗੱਲ ਕਰੂੰਗਾ ਵੀ ਬੜੀ ਡਿਸਕ੍ਰਿਮੀਨੇਸ਼ਨ ਹੈ ਯਾਰ ਲੋਕਾਂ 'ਚ ਹੈ ਨਾ। ਮੈਂ ਬਥੇਰਾ ਹੋਰ ਤਾਂ ਹੋਰ ਪ੍ਰੋਡਕਸ਼ਨ 'ਤੇ ਜਿਹੜੇ ਕੰਮ ਕਰਦੇ ਆ, ਉਹ ਵੀ ਨਹੀਂ ਚੱਜ ਨਾਲ ਉਹ ਕਰਦੇ ਹਨਾ, ਰਿਸਪੌਂਸ ਦਿੰਦੇ।
ਸੱਚੀ?
ਹਾਂ, ਕਹਿੰਦਾ ਮੈਂ ਦੱਸਿਆ, ਮੈਂ ਕਿਹਾ ਉਰੇ ਆ ਓਏ, ਤੁਹਾਨੂੰ ਪਤਾ ਮੈਂ ਕੌਣ? ਹਾਂਜੀ ਭਾਈ, ਹਾਂਜੀ ਭਾਜੀ। ਉਹ ਮੈਂ ਕਿਹਾ ਖਜਰੋ Harsimran, ਕਹਿੰਦੇ ਹੈ ਭਾਜੀ। ਹਾਂ ਹਾਂ ਹਾਂ, ਤੁਸੀਂ ਆਸਟ੍ਰੇਲੀਆ ਦੇ ਵਿੱਚ ਤੁਹਾਨੂੰ ਬਿਲਕੁਲ ਨਹੀਂ ਸੀ ਪਤਾ ਲੱਗਿਆ ਹਨਾ।
ਇਹ ਉਹੀ ਵਾਲਾ ਹਾਲ ਜੋ ਮੈਂ ਤੁਹਾਨੂੰ ਕਿਹਾ ਮੈਂ ਪਹਿਚਾਣਿਆ ਨਹੀਂ ਸੀ, ਹੈ ਨਾ, ਉਹੀ ਉਹੀ ਉਹਨਾਂ ਨਾਲ ਹੁੰਦਾ ਹੈ। ਨਹੀਂ, ਬਿਲਕੁਲ ਨਹੀਂ ਪਤਾ ਲੱਗਿਆ।
ਹਾਂ ਤੇ
ਤੁਸੀਂ ਜਿੱਦਾਂ ਕਹਿ ਰਹੇ ਹੋ ਕਿ ਇੱਥੇ ਜ਼ਿਆਦਾ ਇਦਾਂ ਹੁੰਦਾ ਹੈ, ਮੈਨੂੰ ਯਾਦ ਹੈ ਆਸਟ੍ਰੇਲੀਆ ਇੱਕ ਸਵੀਟ ਸ਼ਾਪ ਤੇ ਆਪਾਂ ਸ਼ੂਟ ਕਰ ਰਹੇ ਸੀ, ਹੈ ਨਾ, ਇੱਕ ਫੀਮੇਲ ਤੁਹਾਡੇ ਕੋਲ ਆ ਕੇ ਖੜ ਗਈ ਸੀ, ਜਦੋਂ ਉਹਨੂੰ ਲੱਗਿਆ ਕਿ ਸ਼ਾਇਦ ਤੁਸੀਂ ਉਹ
ਹਾਂ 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 ਹਾਂ, ਉਹਨੂੰ ਲੱਗਿਆ ਕਿਤੇ ਮੈਂ ਖਰੇ ਕਜ਼ਨ ਕੁਜ਼ ਨਹੀਂ ਉਹਨਾਂ ਦਾ ਕਿਤੇ। ਹਾਂ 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 ਹਾਂ, ਉਹ ਮੇਰੇ ਵੱਲ ਦੇਖੀ ਆਵੇ ਉਹ ਵੀ ਹਨਾ, ਉਦੋਂ ਚੰਗੀ ਤਰ੍ਹਾਂ ਦੇਖਿਓ, ਦੂਰੋਂ ਦੇਖ ਕੇ ਆਈ, ਕਹਿੰਦੀ, "Man, your features are different, man.
ਸੋ ਉੱਥੇ ਨਾਰਮਲਾਈਜ਼ ਕਰਦੇ ਹੋ ਥੋੜੀ ਚੀਜ਼ਾਂ, ਇੱਥੇ ਥੋੜਾ ਕਰਦੇ ਹੋ ਦੂਰੋਂ ਰੋਡ ਤੇ ਕ੍ਰਾਸ।
You not one of us, right?" ਮੈਂ ਕਿਹਾ, ਨਹੀਂ, ਮੈਂ ਤੁਹਾਡਾ ਹੀ ਹਾਂ ਭਾਈ।
ਬਸ ਫਨ।
ਬਹੁਤ ਵਧੀਆ ਐਕਸਪੀਰੀਅੰਸ ਰਹਿੰਦਾ ਹੈ ਨਾ। ਸੋ ਇੱਥੇ ਸ਼ੂਟ ਕਰਨ ਦਾ ਇੱਕ ਅਲੱਗ ਐਕਸਪੀਰੀਅੰਸ ਰਹਿੰਦਾ ਪੰਜਾਬ ਦੇ ਵਿੱਚ, ਜਦੋਂ ਅਸੀਂ ਦੇਖਦੇ ਹਾਂ ਇੱਥੇ ਵੱਡਾ ਜਿਹੜਾ ਹੈ ਨਾ ਤਾਮਾ ਜਾਮਾ ਜਿਹਾ ਰਹਿੰਦਾ ਹੈ, ਪਰ ਉੱਥੇ ਜਦੋਂ ਆਪਾਂ ਸ਼ੂਟ ਦੇਖਿਆ ਤੁਹਾਡਾ ਹੋ ਰਿਹਾ, ਬਹੁਤ ਘੱਟ ਲੋਕਾਂ ਦੇ ਵਿੱਚ ਹੁੰਦਾ ਹੈ ਨਾ। ਸੋ ਜ਼ਿਆਦਾ ਫੀਲ ਕਿੱਥੇ ਆਉਂਦੀ ਹੈ ਕਿ ਹਾਂ ਫਿਲਮ ਸ਼ੂਟ ਕਰ ਰਹੇ ਹਾਂ ਵਾਕਈ?
ਨਹੀਂ, ਫੀਲ ਜਿਹੜਾ ਸ਼ੂਟ ਦਾ ਉਹ ਤਾਂ ਮਾਹੌਲ ਦੇ ਹਿਸਾਬ ਨਾਲ ਹੀ ਹੁੰਦਾ ਹਨਾ। ਇੱਥੇ ਦੇਖਣ ਵਾਲੇ, ਤੁਹਾਨੂੰ ਐਪਰੀਸ਼ੀਏਟ ਕਰਨ ਵਾਲੇ ਕਿੰਨੇ ਹੁੰਦੇ ਆ ਹਨਾ। ਲੋਕਾਂ ਨੂੰ ਪਤਾ ਹੈ ਕਿ ਹਾਂ ਯਾਰ ਵੀ ਆਪਣੇ ਐਕਟਰ ਫਿਰਦੇ ਨੇ, ਕੋਈ ਆਇਆ ਹੈ ਹਨਾ, ਫੋਟੋ ਫੋਟੋ ਖਿਚਾਉਣ ਆ ਜਾਂਦੇ ਆ ਲੋਕ ਤੇ ਹੋਰ ਤੇ। ਪਰ ਉੱਥੇ ਵੀ ਵਧੀਆ, ਉੱਥੇ ਆਏ ਆ ਵੀ ਟੋਟਲੀ ਕੰਮ 'ਤੇ ਕੰਸਨਟ੍ਰੇਸ਼ਨ ਬਣੀ ਰਹਿੰਦੀ ਹੈ, ਇਹ ਵੀ ਵਧੀਆ ਦੋਨੇ ਥਾਂ 'ਤੇ ਵਧੀਆ। ਪਰ ਇੰਡੀਆ ਦੇ ਵਿੱਚ ਆਏ ਆ ਵੀ ਇੱਥੇ ਆਪਾਂ ਨੂੰ ਲੋਕਾਂ ਨੂੰ ਪਤਾ ਹੁੰਦਾ ਵੀ ਕੌਣ ਹੈ ਇਹ ਹਨਾ, ਉਹ ਵਧੀਆ ਮਾਹੌਲ ਬਣਿਆ ਰਹਿੰਦਾ।
ਤੇ ਆਪਣੇ ਆਪ ਨੂੰ ਇਸ ਲੁੱਕ ਦੇ ਵਿੱਚ ਅੱਜ ਵੇਖ ਰਹੇ ਹੋ, ਕਿੱਦਾਂ ਦਾ ਲੱਗ ਰਿਹਾ?
ਅੱਜ ਵਿਆਹ ਦਾ ਦਿਨ ਹੈ, ਮੈਨੂੰ ਲੱਗਦਾ ਮੈਨੂੰ ਕੋਈ ਇਸ ਤਰ੍ਹਾਂ ਦਾ ਮੈਂ ਦੇਖਾਂ ਵੈਸੇ ਨਾ ਕੋਈ ਕੁੜੀ ਦੇਵੇ ਹੈਂ। ਤੇ ਪਰ ਨਹੀਂ, ਸੱਚੀ ਯਾਰ।
ਮੰਮਾ ਨੂੰ ਫੋਟੋ ਭੇਜੀ ਆਪਣੀ ਆਹ ਵਾਲੀ ਲੁੱਕ 'ਚ?
ਇਸ ਵਾਰ ਨਾ, ਹਾਂ, ਆਹ ਵਾਲੀ ਲੁੱਕ 'ਚ ਨਹੀਂ ਭੇਜੀ। ਮੈਂ ਮੰਮੀ ਨੂੰ ਹੁਣੇ ਵੀਡੀਓ ਕਾਲ ਲਾ ਕੇ ਹਟਿਆ ਸੀ, ਪਰ ਉਹਨਾਂ ਨੇ ਚੱਕਿਆ ਨਹੀਂ, ਕਿਤੇ ਬਿਜ਼ੀ ਹੋਣਗੇ। ਤੇ ਮੈਨੂੰ ਐਂ ਜੇ ਲੱਗੀ ਜਾਂਦਾ ਵੀ ਜਦੋਂ ਮੈਂ ਆਪਣੇ ਆਪ ਨੂੰ ਦੇਖਦਾ, ਮੈਂ ਕਿਹਾ ਯਾਰ ਮਨਾ ਸ਼ੁਕਰ ਆ ਪਰਮਾਤਮਾ ਦਾ ਸਭ, ਉਦੋਂ ਬਸ ਸ਼ੁਕਰ ਕਰਿਆ ਕਰੋ ਜੋ ਕੁਛ ਵੀ ਤੁਹਾਡੇ ਕੋਲ ਹੈਗਾ ਹੈ ਨਾ। ਰੰਗ ਰੂਪ ਤਾਂ ਚਲੋ ਇਹ ਤਾਂ ਲੋਕ ਆਪਣੇ ਡਿਸਕ੍ਰਿਮੀਨੇਸ਼ਨ ਕਰ ਦਿੰਦੇ ਆ, ਪਰ ਸਭ ਤੋਂ ਵੱਡੀ ਚੀਜ਼ ਤਾਂ ਮੈਨੂੰ ਲੱਗਦਾ ਵੀ ਆਪਾਂ ਪਰਮਾਤਮਾ ਦਾ ਸ਼ੁਕਰ ਅਦਾ ਕਰੋ ਕਿ ਤੁਸੀਂ ਤੰਦਰੁਸਤ ਹੋ ਹੈ ਨਾ। ਅਤੇ ਤੰਦਰੁਸਤੀ ਲਈ ਦੁਆਵਾਂ ਵੀ ਹੈ ਸਾਰਿਆਂ ਨੂੰ, ਤੁਸੀਂ ਵੀ ਸਾਰਿਆਂ ਲਈ ਕਰਿਆ ਕਰੋ, ਸਭ ਤੋਂ ਵੱਡੀ ਚੀਜ਼ ਹੈ ਇਹ। ਬਾਕੀ ਜੇ ਕਿਸੇ ਨੂੰ ਸ਼ੱਕ ਹੁੰਦਾ ਨਾ ਕੋਈ ਵੀ ਮੈਂ ਕਿਹੋ ਜਿਹਾ ਲੱਗਦਾ, ਆਪਦੀ ਮਾਂ ਤੋਂ ਪੁੱਛ ਲਿਆ ਕਰੋ ਜਾ ਕੇ, ਕਿਉਂਕਿ ਮਾਵਾਂ ਨੂੰ ਪੁੱਤ ਸਾਰੇ ਵਧੀਆ ਲੱਗਦੇ ਹੁੰਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਹੂੰ।
Thank you so much, Harsimran, and we hope ਕਿ ਜਦੋਂ ਇਹ ਨੈਕਸਟ ਈਅਰ ਫਿਲਮ ਆਵੇ ਹੈ ਨਾ, ਲੋਕੀ ਇਸ ਨੂੰ ਬਹੁਤ ਪਿਆਰ ਦੇਣ ਔਰ Harsimran ਨੂੰ ਇੰਨਾ ਕੁ ਪਿਆਰ ਮਿਲੇ ਜੋ ਅਸੀਂ ਜੋਸ਼ੀਲਾ ਵੇਖਿਆ ਹੈ ਨਾ, ਜਿਸ ਤਰ੍ਹਾਂ ਦਾ, ਜਾਂ ਮਿਸਟਰ ਸ਼ੁਦਾਈ ਦੇ ਵਿੱਚ ਤੁਹਾਡਾ ਕਿਰਦਾਰ ਸੀ, ਬਹੁਤ ਡਿਫਰੈਂਟ ਕਰੈਕਟਰ ਪਲੇ ਕੀਤਾ ਤੁਸੀਂ ਉਹਦੇ ਵਿੱਚ, ਔਰ ਉਮੀਦ ਇਹੀ ਕਰਦੇ ਹਾਂ ਕਿ ਅੱਗੇ ਵੀ ਤੁਸੀਂ ਜਿਹੜੇ ਐਕਸਪੀਰੀਅੰਸ ਐਕਸਪੈਰੀਮੈਂਟ ਜਿਹੜੇ ਆ ਉਹ ਕਰਦੇ ਰਹੋ।
ਜੀ ਜੀ।
ਇਸ ਵਾਰ ਵੀ ਕੁਝ ਵੱਖਰਾ ਹੀ ਲੈ ਕੇ ਆ ਰਹੇ ਹੋ, ਸੋ ਉਮੀਦ ਹੈ ਕਿ ਇਸੇ ਤਰੀਕੇ ਦਾ ਕੰਟੈਂਟ ਜਿਹੜਾ ਲੋਕਾਂ ਨੂੰ ਹਮੇਸ਼ਾ ਦਿਵੋ ਤੁਸੀਂ ਔਰ ਉਹ ਐਂਟਰਟੇਨ ਹੋਣ ਤੇ ਤੁਹਾਨੂੰ ਹਮੇਸ਼ਾ ਪਿਆਰ ਦਿੰਦੇ ਰਹਿਣ।
ਜੀ, ਅਸੀਂ ਬਸ ਪਿਛਲੀਆਂ ਫਿਲਮਾਂ ਤੋਂ ਇਹੀ ਸਿੱਖਿਆ ਕਿ ਫਿਲਮਾਂ ਲੋਕ ਜਦੋਂ ਜਾਂਦੇ ਆ ਨਾ, ਲੋਕ ਐਂਟਰਟੇਨਮੈਂਟ ਦੇ ਲਈ ਜਾਂਦੇ ਆ ਹੈ ਨਾ। ਸੋ ਇੰਨਾ ਕੁ ਪ੍ਰੋਮਿਸ ਜ਼ਰੂਰ ਕਰਦੇ ਆ, ਇਸ ਵਾਰ ਅਸੀਂ ਫਿਲਮ ਤੁਹਾਡੇ ਹਿਸਾਬ ਨਾਲ ਹੀ ਬਣਾ ਰਹੇ ਹਾਂ ਅਤੇ ਬਹੁਤ ਤੁਸੀਂ ਇੰਜੋਏ ਕਰੋਗੇ। ਬਹੁਤ ਸਾਰਾ ਪਿਆਰ ਅਤੇ ਸਤਿਕਾਰ। ਸਤਿ ਸ਼੍ਰੀ ਅਕਾਲ ਜੀ।